ਅਜਵਾਦ ਸਾਹਿਬ ਦੀ ਖਾਸ ਹੈ ਇਹਨਾਂ ਦਾ ਨਹੀਂ ਵੀ ਇਹਨਾਂ ਦਾ ਖਾਸ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਜਿਹੜਾ ਚੰਗਾ ਬੰਦਾ ਹੈ ਜਿਹੜਾ ਚੰਗਾ ਬੰਦਾ ਹੈ ਉਹਦੀ ਲੋੜ ਹੀ ਲੋੜ ਹੈ ਪੰਜਾਬ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਬਣੇ ਹੋਰੇ ਵਿੱਚ ਕਿਸੇ ਨੂੰ ਹਿੱਸਾ ਮਿਲੇ ਮੇਰੇ ਅਰਗੇ ਨੂੰ ਨਾ ਮਿਲੇ ਲੇਕਿਨ ਅਰਵਾ ਚੌਧਰੀ ਦੀ ਕੁਰਸੀ ਹੋਰੇ ਚ ਪੱਕੀ ਦੀ ਪੱਕੀ ਹੈ ਕੋਈ ਇੱਧਰ ਨਹੀਂ ਕਰ ਸਕਦਾ 걔는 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 ਪੂਰੇ ਘਰੇ ਰੱਬ ਵੀ ਮੁਰਮੜਾਉਂਦਾ ਹੈ ਇਹਨਾਂ ਦੇ ਘਰੇ ਰੱਬ ਵੀ ਮੁਰਮੜਾਉਂਦਾ ਹੈ ਪਹਿਲਾਂ ਮੈਂ ਇਹਨਾਂ ਨੂੰ ਬੁਲਾਇਆ ਮੈਂ ਕਿਹਾ ਜੀ ਤੁਹਾਨੂੰ ਵਾਈਸ ਪ੍ਰਧਾਨ ਬਣਾਉਣਾ ਹੈ ਕਹਿੰਦੇ ਪ੍ਰਧਾਨ ਜੀ ਹੋਰ ਕਿਸੇ ਨੂੰ ਬਣਾ ਦਿਓ ਮੈਂ ਕਿਹਾ ਨਹੀਂ ਤੁਹਾਨੂੰ ਬਣਾਉਣਾ ਹੈ ਮੈਡਮ ਬੜਾਤਾ ਉਦੋਂ ਬਾਅਦ ਬਾਜਵਾ ਸਾਹਿਬ ਤੁਰ ਗਏ ਇਹਨਾਂ ਦੇ ਘਰੇ ਸਾਲ ਬਾਅਦ ਕਹਿੰਦੇ ਮੈਂ ਡਿਪਟੀ ਲੀਡਰ ਬਣਾਉਣਾ ਹੈ ਹੁਣੇ ਬਾਜਵਾ ਸਾਹਿਬ ਤੋਂ نیچے ਡਿਪਟੀ ਲੀਡਰ ਹੈ ਤੇ ਤੁਹਾਨੂੰ ਲੱਗਦਾ ਘਰ ਦਾ ਚੋਗੀ ਜੋਗੜਾ ਤੇ ਬਾਹਰ ਦਾ ਜੋਗੀ ਤੁਹਾਨੂੰ ਲੱਗਦਾ ਕੀ ਇੱਧਰ ਉੱਧਰ ਗੱਲ ਬਹੁਤ ਹੈ ਪਰ ਗੱਲ ਤੁਹਾਡੇ ਘਰੇ ਬੜੀ ਵੱਡੀ ਹੈ ਬੀਨਾਂ ਨਗਰ ਵਾਲਿਓ ਐਤ ਕੀ ਜੇ ਤੁਸੀਂ ਕੰਮ ਫਤਿਹ ਕਰਤਾ ਤੇ ਬੀਬੀ ਜੀ ਨੂੰ ਇਹਦੀ ਕੋਈ ਵੱਡੀ ਗੱਲ ਨਹੀਂ ਕਿ ਪਹਿਲੇ ਦੂਜੇ ਨੰਬਰ ਦੀਆਂ ਕੁਰਸੀਆਂ ਦੇ ਵਿੱਚ ਸਾਡੇ ਤੁਹਾਡੇ ਮੈਡਮ ਦੀ ਕੁਰਸੀ ਲੱਗੇ আর ਹਰਨਾ ਚੌਧਰੀ ਦੀ ਕੁਰਸੀ ਲੱਗੇ ਸੋ ਇਹਨਾਂ ਗੱਲਾਂ ਤੇ ਤੁਸੀਂ ਕਾਇਮ ਰਹਿਣਾ ਔਰ ਟਕੜੇ ਹੋ ਕੇ ਜਿੱਥੇ ਇੰਨੇ ਸਾਲ ਤੇ ਕੰਮ ਚੱਲਦਾ ਰਹਿੰਦਾ ਆਉਂਦਾ ਰਹਿੰਦਾ ਸਮਾਂ ਕਦੇ ਇੱਕੋ ਜਾਂ ਨਹੀਂ ਰਹਿੰਦਾ ਜੇ ਅੱਜ ਔਖ ਹੈ ਔਖ ਦੇ ਨਾਲ ਕੱਲ ਨੂੰ ਸੌਖ ਵੀ ਆਉਣੀ ਹੈ ਤੇ ਫਿਰ ਉਹ ਸੌਖ ਦੇ ਨਜ਼ਾਰੇ ਸੌਖ ਦੇ ਨਜ਼ਾਰੇ ਤੁਸੀਂ ਲੋਕਾਂ ਨੇ ਲੈਣੇ ਐ ਬਾਜਵਾ ਸਾਹਿਬ ਜਿਹੜਾ ਐ ਐਜੂਕੇਸ਼ਨ ਮਨਿਸਟਰ ਸੀ ਨਾ ਮਾੜ ਮਰਨਾ ਚੌਧਰੀ ਮੈਂ ਕਟੋਕ ਕਟੋਕ ਕ 500 ਪਰਿਵਾਰਾਂ ਦੀਆਂ ਬੀਬੀਆਂ ਨੂੰ ਕਦੇ ਕਿਥੋਂ ਕਦੇ ਦੁੱਖ ਤੋਂ ਜਿਹੜੀਆਂ 2250 ਕਿਲੋਮੀਟਰ ਦੂਰ ਸਫ਼ਰ ਕਰਦੀਆਂ ਸਨ ਲੇਕਿਨ ਇਹਨਾਂ ਨੇ ਆਪ ਦੇ ਦਿਮਾਗ ਦੇ ਨਾਲ ਉਹਨਾਂ ਨੂੰ ਆਪ ਦੇ ਘਰਾਂ 'ਚ ਭੇਜਣ ਦਾ ਕੰਮ ਕੀਤਾ ਤੇ ਜਿਹੜੇ ਉੱਧਰ ਬੈਠੇ ਸੀ ਜਿਹੜੇ ਉਧਰੋਂ ਦੂਰ ਬੈਠੇ ਸੀ ਉਹਨਾਂ ਨੂੰ ਆਡਾ ਟਿਕਾਣਿਆਂ ਤੇ ਐਜੂਕੇਸ਼ਨ ਡਿਪਾਰਟਮੈਂਟ ਉਹ ਬੇਖੂਬੀ ਨਾਲ ਇਹਨਾਂ ਨੇ ਚਲਾਇਆ ਨਹੀਂ ਐਜੂਕੇਸ਼ਨ ਡਿਪਾਰਟਮੈਂਟ ਆਲਾ ਬੰਦਾ ਜਿਹੜਾ ਮੰਤਰੀ ਰਹੇ ਉਹ ਦੁਆਰੇ ਜਿੱਤਦਾ ਨਹੀਂ ਕਿਉਂਕਿ ਨਾ ਰਿਸ਼ਵਤ ਖੋਰੀ ਤੇ ਪੂਰੇ ਦਿਮਾਗ ਦੇ ਨਾਲ ਇਹਨਾਂ ਨੇ ਡਿਪਾਰਟਮੈਂਟ ਚਲਾ ਕੇ ਦੁਆਰੇ ਪੰਜਾਬ ਦੇ ਲੋਗਾਂ ਨੂੰ ਇਹ ਦੱਸਿਆ ਕੀ ਐਜੂਕੇਸ਼ਨ ਡਿਪਾਰਟਮੈਂਟ ਪੂਰੇ ਹਿੰਦੁਸਤਾਨ ਸਾਨੂੰ ਪਹਿਲੇ ਨੰਬਰ ਦਾ ਦਰਜਾ ਮਿਲਿਆ ਸੀ ਜਦੋਂ ਦਿੱਲੀ ਦੀਆਂ ਸਰਕਾਰਾਂ ਨੇ ਕਿਹਾ ਕਿ ਪੰਜਾਬੀ ਪੜਾਈ ਨੰਬਰ 1 ਹੈ ਬੋਰੋ ਵਿਚਰਨਾ ਚੌਧਰੀ ਦਾ ਯੋਗਦਾਨ ਸੀ ਸੋ ਜਾਦਾ ਕੁਝ ਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਅੱਜ ਕਮਾਲ ਦੇ ਲੋਕ ਆਏ شیاری ڈگری پنتاری ڈگری چو ہمیں بھی سسل کے آج انتہان سی گا میرا مرنا چودری کہہ رہے سن کہ آج جب ایک دیں کنے کے لوگ آنگے میں انہوں لگتا چونے دا چو سیجن ہے گرنی ہے آج اسی بیٹھے گلہ کر رہے سی دینہ نگر نے دوبارہ مورنا تھی کہ ارنا چودری دوبارہ پھر دینہ نگر چوتھتے گی چو تھوڑا سارے نا بہت بہت انواد جہن ہند جا پارت بھارت گروہ جی کا خالصہ واحر جی بہت بہت انواد پردان صاحب میں سارے نو بینتی کریں گی کہ اپنا چاہ پانی ہوں دا. سارا کچھ پر بند ہے تو سی جنور شاک کے چاہے بہت بہت انواد